ਬਾਬਿਆਂ ਦਾ ਇਸ ਤਰ੍ਹਾਂ ਸੀ, ਜਦੋਂ ਇਸ਼ਨਾਨ ਉਹ ਕਰਾਉਂਦੇ ਹਨ ਨਾ, ਉਦੋਂ ਜਦੋਂ ਪਹਿਲਾਂ ਬਾਬਿਆਂ ਨੇ ਗਰਮ ਪਾਣੀ ਛਿੱਟੀਆਂ ਦੇ ਕਰਨਾ, ਹੁਣ ਤੇ ਗੀਜ਼ਰ ਲੱਗ ਗਏ।
ਹਾਂਜੀ। ਜੀ।
ਉਦੋਂ ਇਹ ਸੀ ਵੀ ਇਸ਼ਨਾਨ ਜਿਹੜੇ ਨੇ ਕਰਾਉਣਾ ਉਹਨੇ ਉਹਨੇ ਹੀ ਕਰਾਉਣਾ, ਦੂਏ ਨੇ ਨਹੀਂ।
ਜੀ।
ਦੂਏ ਨੇ ਕੋਈ ਕੱਪੜੇ ਧਰਨੇ ਜਾਂ ਕੋਈ ਕਰਨਾ ਨਾ, ਭਾਵੇਂ ਬਾਬਾ ਜੀ ਬਿਨਾਂ ਇਸ਼ਨਾਨ ਤੋਂ ਚਲੇ ਜਾਣ ਨਾ, ਫਿਰ ਦੁਪਹਿਰੇ ਨੂੰ ਵੀ ਕਹਿਣਾ ਭਾਈ ਉਹਨੂੰ ਬੁਲਾ ਕੇ ਲਿਆਓ, ਮੈਂ ਇਸ਼ਨਾਨ ਕਰਨਾ।
ਜੀ। ਜੀ। ਜੀ।
ਐਂ ਹੁੰਦਾ ਹੈ।
ਤਾਂ ਗਿਆਰਾਂ ਸਾਲ।
ਹਾਂ, ਗਿਆਰਾਂ।
ਜੀ।
ਫਿਰ ਉਸ ਤੋਂ ਬਾਅਦ ਆਪਣਾ ਕਰੀ ਗਏ ਅਤੇ ਸੰਗਤ ਵਧੀ ਗਈ ਵਧੀ ਗਈ।
ਜੀ।
ਉਸ ਤੋਂ ਬਾਅਦ ਫਿਰ
ਜੀ।
ਫਿਰ ਕਹਿਣਾ ਵੀ ਬਾਬਾ ਜੀ ਆਪਣਾ ਇਹਨੂੰ ਕਛਹਿਰੇ ਦੇ ਬਾਬਾ ਜੀ ਨੇ ਆਪੇ ਧੋ ਦੇਣੇ, ਅੰਦਰ ਅੰਦਰ ਹੀ ਸਾਬਣ ਲਾ ਕੇ ਧੋ ਦੇਣੇ।
ਜੀ।
ਉਹ ਉਹ ਤਾਕੀ ਵਿੱਚੋਂ ਕਹਿ ਦੇਣਾ ਬਾਬਾ ਜੀ ਐਂ ਨਾ ਕਰੋ, ਇਹ ਰਹਿਣ ਦਿਓ, ਮੈਂ ਆਪੇ ਕਰ ਦਿੰਦਾ।
ਜੀ।
ਉਹ ਕੋਈ ਨਹੀਂ ਭਾਈ, ਸਮਾਂ ਆਏਗਾ ਤੇ ਤੂੰ ਵੀ ਕਰ ਲਈ।
ਜੀ।
ਅਤੇ ਉਹ ਇੱਕ ਦਿਨ ਪੰਜ ਸੱਤ ਦਿਨ ਮੈਂ ਰੋਜ਼ ਕਹਿੰਦਾ ਰਿਹਾ।
ਜੀ।
ਇੱਕ ਦਿਨ ਕਹਿਣ ਲੱਗੇ ਤੂੰ ਐਂ ਚੱਲ, ਕਹਿੰਦੇ ਕਰਕੇ ਨਾ ਪਤਾ ਨਹੀਂ ਕੀ ਲਾਲ ਜਿਹਾ ਇੱਕ ਰਾਈ ਦੇ ਦਾਣੇ ਜਿੰਨਾ, ਉਹਨੂੰ ਮੈਂ ਕਛਹਿਰੇ ਨੂੰ ਜਦੋਂ ਸਾਬਣ ਲਾਉਣ ਲੱਗਿਆ ਉਹ ਖਿੰਡੀ ਗਿਆ, ਰੰਗ ਹੋਰ ਲੰਮਾ ਹੋ ਗਿਆ।
ਜੀ। ਹਾਂਜੀ।
ਅਤੇ ਮੈਨੂੰ ਕਹਿੰਦੇ, ਮੈਂ ਪਾਣ ਗਏ, ਕਹਿੰਦੇ ਭਾਈ ਉਹ ਆ ਕਿਆ ਕਰ ਦਿੱਤਾ?
ਹੂੰ।
ਮੈਂ ਕਿਹਾ ਬਾਬਾ ਜੀ ਪਤਾ ਨਹੀਂ। ਕਹਿੰਦੇ ਫਿਰ ਇਹਨੂੰ ਸਵਾਰ ਕੇ ਧੋ ਕੇ ਲਿਆ। ਉਹ ਮੈਂ ਧੋਣ ਲੱਗਿਆ ਅਤੇ ਉਹ ਰੰਗ ਉਹ ਸਗੋਂ ਹੋਰ ਜ਼ਿਆਦਾ ਵੱਧ ਗਿਆ।
ਜੀ। ਹਾਂਜੀ।
ਜਦ ਵੱਧ ਗਿਆ, ਮੈਂ ਕਿਹਾ ਵੀ ਸ਼ਾਮ ਨੂੰ ਜਾਣ ਲੱਗੇ ਕਹਿੰਦੇ ਐਂ ਕਰ ਸੇਵਾ ਸਿਆਂ, ਨਿੰਬੂ ਪਾ ਲੈ, ਨਿੰਬੂ ਘਸਾ ਉੱਤੇ।
ਜੀ।
ਮੈਂ ਨਿੰਬੂ ਨਾ ਘਸਾਇਆ ਅਤੇ ਉਹ ਉਦੋਂ ਵੀ ਜ਼ਿਆਦਾ ਲੰਮਾ ਹੋ ਗਿਆ।
ਜੀ। ਜੀ।
ਉਹ ਸਵੇਰੇ ਜਦੋਂ ਆਏ ਮੈਨੂੰ ਕਹਿੰਦੇ ਭਾਈ ਉਹ ਅੰਬ ਅੰਮ੍ਰਿਤਸਰ ਕੋਲ 'ਤੇ ਕਹਿਣ ਲੱਗਿਆ, ਗਿਆਨੀਆਂ ਦੇ ਜਿੱਧਰੋਂ ਆਏ ਸਨ, ਕਹਿੰਦੇ ਬਾਬਾ ਜੀ ਤੁਹਾਡੇ ਕੋਲ ਦੋ ਤਿੰਨ ਸੌ ਕਛਹਿਰਾ, ਤੂੰ ਇਹਦੇ ਇੱਕ ਨਹੀਂ ਰੰਗ ਉਤਰਦਾ ਤਾਂ ਕਿਆ ਹੋ ਗਿਆ?
ਜੀ। ਜੀ। ਹਾਂਜੀ।
ਉਹ ਕਹਿੰਦਾ ਬੈਠਾ ਰਹਿ ਆਰਾਮ ਨਾਲ ਭਾਈ, ਕਿਸੇ ਦੇ ਕੰਮ 'ਚ ਨਹੀਂ ਬੋਲੀਦਾ, ਮੈਂ ਤੈਨੂੰ ਬੁਲਾਇਆ, ਇਹਨੂੰ ਰੰਗ ਤਾਂ ਮੈਂ ਇਹਦੇ ਕੋਲ ਲਵਾਉਣਾ।
ਜੀ।
ਮੈਂ ਕਿਹਾ ਮੈਂ ਕਿਹਾ ਫਿਰ ਮੇਰੇ ਘਰ ਵਾਲੀ ਆਈ, ਮੈਂ ਕਿਹਾ ਬਾਬਾ ਜੀ ਉਹਨੇ ਮੈਂ ਕਿਹਾ ਤੂੰ ਦੇਖ ਲੈ, ਉਹਨੇ ਸਰਫ ਸੁਰਫ ਪਾ ਕੇ
ਹਾਂਜੀ।
ਉਹਨੇ ਜਦੋਂ ਧੋਤਾ ਤਾਂ ਕੋਈ ਵੀ ਨਾ ਲੱਥਾ, ਉਹ ਕਣੇ ਰਹਿਣ ਹੋਣ ਲੱਗ ਗਿਆ।
ਜੀ। ਜੀ।
ਉਹ ਫਿਰ ਕਹਿਣ ਲੱਗੀ ਵੀ ਇਹ ਤਾਂ ਨਹੀਂ ਰੰਗ ਨਹੀਂ ਉਤਰਦਾ। ਮੈਂ ਫਿਰ ਸਵੇਰੇ ਬਾਬਾ ਜੀ ਆਏ, ਮੈਂ ਪੈਰੀਂ ਹੱਥ, ਮੈਂ ਕਿਹਾ ਬਾਬਾ ਜੀ ਇਹ ਤੁਹਾਡੇ ਰੰਗ ਲਾਏ ਲਾਏ ਸਾਡੇ ਕੋਲ ਨਹੀਂ ਉਤਰ ਸਕਦੇ, ਇਹ ਤਾਂ ਮੈਨੂੰ ਤਾਂ ਸਿੱਧਾ ਸਿੱਧਾ ਹੀ ਕੰਮ ਦੇ ਦਿਓ। ਕਹਿੰਦੇ ਬਸ ਆਹ ਹੈ ਨਾ ਗੱਲ, ਹੁਣ ਹੁਣ ਟਿਕ ਗਿਆ ਕੰਮ, ਕੋਈ ਗੱਲ ਨਹੀਂ। ਕਹਿੰਦਾ ਇਹ ਇਹ ਜਿਹੜੀ ਗੱਲ ਹੈ ਨਾ ਟਿਕ ਗਿਆ ਭਾਈ, ਇੰਨੇ ਹੀ ਕਹਾਉਣਾ ਸੀ, ਹੋਰ ਕਚਹਿਰੀਆਂ ਦੀ ਤਾਂ ਕੋਈ ਮਤਲਬ ਹੀ ਨਹੀਂ।
ਜੀ। ਹਾਂਜੀ।
ਮੈਂ ਕਿਹਾ ਜੀ ਠੀਕ ਹੈ। ਹੁਣ ਮੈਨੂੰ ਉਹ ਤੋਂ ਬਾਅਦ ਫਿਰ ਉਹ ਧੋਂਦਿਆਂ ਧੋਂਦਿਆਂ ਕਰਦਿਆਂ ਨੂੰ ਫਿਰ ਨਾ ਕਹਿੰਦੇ ਇੱਕ ਦਿਨ ਜਿਹੜਾ ਇੱਕ ਮੁੱਖ ਵਾਲਾ ਮੂੰਹ ਪੂੰਝਣ ਵਾਲਾ ਤੌਲੀਆ
ਜੀ। ਹਾਂਜੀ।
ਅਤੇ ਇੱਕ ਲੱਕ ਨੂੰ ਬੰਨ੍ਹਣ ਵਾਲਾ ਆਪਣਾ ਕਛਹਿਰਾ ਬਦਲਣਾ।
ਜੀ।
ਉਹ ਇੱਕ ਦਿਨ ਮੈਂ ਮੁੱਖ ਵਾਲਾ ਭੁੱਲ ਗਿਆ।
ਜੀ।
ਉਹ ਭੁੱਲਿਆ ਹੋਇਆ ਬਾਬਿਆਂ ਨੇ ਮਨ ਵਿੱਚ ਚਿੰਤਾ ਲੱਗ ਗਈ ਵੀ ਉਹ ਉਹ ਤਾਂ ਵੇਖ ਲਾ ਵੀ ਪਰਨਾ ਪੁਰਨੇ ਨਾਲ ਬੰਦਾ ਸਾਫ਼ ਕਰ ਦਿੰਦਾ, ਮੂੰਹ ਹੀ ਸਾਫ਼ ਕਰਨਾ ਹੈ।
ਜੀ।
ਇਹ ਗਿਆਨੀ ਮੈਨੂੰ ਕਹਿੰਦਾ ਵੀ ਚੱਲ ਕੀ ਹੈ, ਆਪਾਂ ਮਾਫੀ ਮੰਗ ਲੈ ਸੰਤਾਂ ਕੋਲ ਜਾ ਕੇ।
ਜੀ।
ਮੈਂ ਕਿਹਾ ਬਾਬਾ ਜੀ ਮਾਫ ਕਰ ਦਿਓ।
ਹਾਂਜੀ।
ਉਹ ਕੀ ਗੱਲ ਹੋ ਗਈ ਭਾਈ? ਮੈਂ ਜੀ ਤੌਲੀਆ ਭੁੱਲ ਗਿਆ ਮੈਂ ਮੁੱਖ ਵਾਲਾ।
ਜੀ।
ਉਹ ਕਹਿੰਦੇ ਭਾਈ ਇਹਨੂੰ ਤੌਲੀਏ ਨੂੰ ਅੱਗ ਲਾ ਦੇ, ਉੱਥੇ ਧਰ ਕੇ ਨਾ ਇਹਨੂੰ ਅੱਗ ਲਾ ਦੇ, ਪਾਲੀ ਪਰਾਲੀ ਦੀ ਰੱਖ ਕੇ। ਉਦੋਂ ਵੀ ਕਲੇਸ਼ ਹੋ ਗਿਆ ਮਨ 'ਚ ਵੀ ਐਡਾ ਵੱਡਾ ਤੌਲੀਆ ਅੱਗ 'ਚ ਸਾੜਨਾ।
ਹੂੰ।
ਅਤੇ ਕਹਿਣ ਲੱਗੇ ਉਹ ਭਾਈ ਮੈਨੂੰ ਬਾਅਦ 'ਚ ਕਹਿੰਦੇ ਮੈਂ ਕਰ ਲਿਆ, ਤੂੰ ਭੁੱਲ ਗਿਆ। ਮੈਂ ਜੇ ਤੂੰ ਗਿੱਲਾ ਕਛਹਿਰਾ ਹੋਵੇ ਮੈਂ ਭੁੱਲ ਜਾਵਾਂਗਾ, ਕਿਸੇ ਨੂੰ ਪਤਾ ਨਾ ਹੋਊਗਾ। ਇਹ ਵਿੱਚ ਵਿਚੋਲਾ ਕਿਉਂ ਪਾਇਆ?
ਜੀ।
ਵਿਚੋਲਾ ਪਾਉਣ ਦਾ ਕੀ ਮਤਲਬ ਹੋਇਆ? ਅਤੇ ਤੂੰ ਕਰਾਉਣ ਵਾਲਾ ਧਰਨ ਵਾਲਾ, ਮੈਂ ਮੈਂ ਕੰਮ ਹੋ ਗਿਆ, ਦੁਬਾਰੇ ਆਣ ਕੇ ਤੂੰ ਇਹ ਮਤਲਬ ਕਿਉਂ ਵਿੱਚ ਵਿਚੋਲਾ ਪਾਇਆ? ਵਿਚੋਲਾ ਪਾਉਣ ਦੀ ਕੋਈ ਲੋੜ ਨਹੀਂ, ਜਦੋਂ ਤੈਨੂੰ ਆਪ ਮੈਂ ਦਿਆਂ ਕਰਨਾ, ਤੂੰ ਤਰ ਗਿਆ।
ਜੀ।
ਇਹਦਾ ਲਿਆਂਦਾ ਤਾਂ ਇਹ ਕਛਹਿਰਾ ਤੌਲੀਏ ਨੂੰ ਅੱਗ ਲਵਾਈਏ ਵੀ ਅਗਾਂਹ ਅੱਗੋਂ ਵਾਸਤੇ ਵਿਚੋਲਾ ਲੈ ਕੇ ਨਾ ਆਏਗਾ ਕੋਈ।
ਜੀ।
ਜੇ ਤੂੰ ਮੇਰਾ ਜਿਹੜਾ ਅੰਗ ਲੋਕਾਂ ਨੂੰ ਦੱਸੇ, ਉਹ ਤੂੰ ਦੋਸ਼ੀ ਹੈ।
ਜੀ।
ਜੇ ਤੂੰ ਚੀਜ਼ ਕਛਹਿਰਾ ਵੀ ਗਿੱਲਾ ਭੁੱਲ ਜਾਏ ਤਾਂ ਮੈਂ ਗਿੱਲਾ ਪਾ ਕੇ ਵੀ ਸਾਰ ਲਾਂ, ਮੈਂ ਤੇਰਾ ਪੜਦਾ ਮੈਂ ਢਕੂੰਗਾ,
ਜੀ। ਜੀ।
ਤੇਰਾ ਮੈਂ ਢਕਾਂਗਾ ਤੇ ਮੇਰਾ ਤੂੰ ਢਕੇਂਗਾ।
ਹੂੰ।
ਇਹ ਤਾਂ ਹੋਇਆ ਇਸ਼ਨਾਨ ਕਰਨ ਦੀ ਰੀਤ।
ਜੀ। ਜੀ। ਉਹ ਜਲ ਜਲ ਗਰਮ ਵਰਤਦੇ ਸੀਗੇ
ਜੇ ਹਾਂ ਗਰਮ ਗਰਮ ਗਰਮੀ ਜਾਏ, ਸਿਆਲ ਜਾਏ, ਰੋਹੀ ਹੋਵੇ, ਗਰਮ ਪਾ ਕੇ ਇੱਕ ਪਾਸੇ ਠੰਡਾ ਰੱਖ ਦੇਣਾ, ਗਰਮ ਮਰਜ਼ੀ ਉਹ ਤੋਂ ਹੋਰ ਪਾ ਲੈਣ, ਮਰਜ਼ੀ ਉਹਨਾਂ ਦੀ ਹੋਰ ਲੈਣ, ਜਿਹਨੂੰ ਸੋਹਣਾ ਗਰਮ ਰੱਖਦੇ ਆ, ਅੱਗ ਰੱਖ ਕੇ
ਗਰਮੀਆਂ 'ਚ? ਜੀ। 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 ਜਦੋਂ ਤੁਸੀਂ ਇਸ਼ਨਾਨ ਕਰਾਉਂਦੇ ਤੇ ਜੀ?
ਉਹਦੇ।
ਜੀ, ਉਦੋਂ ਬਾਬਾ ਜੀ ਸਾਹਿਬ ਦੇ ਜਿੱਦਾਂ ਸਰੀਰ 'ਤੇ ਉਹ ਮੋਗੇ ਸੀਗੇ, ਉਹ ਉਦੋਂ ਨਹੀਂ ਸੀਗੇ ਜੀ?
ਹਾਂਜੀ, ਸਾਰੇ ਸਨ ਉਦੋਂ ਤੋਂ ਲੱਗ ਕੇ, ਉਦੋਂ ਵੱਧਦੇ ਸਨ, ਘੱਟਦੇ ਨਹੀਂ ਹਨ। ਉਹ ਤਾਂ ਇੰਨਾ ਵੀ ਥਾਂ ਨਹੀਂ ਖਾਲੀ ਜਿਹੜਾ ਪੇੜ ਦੇ ਉੱਤੇ ਜਿਹੜਾ ਸਾਰੇ ਥਾਂ ਸਾਰੇ ਇਹ ਮੌਕੇ ਸਨ।
ਜੀ।
ਸਿਰ 'ਚ ਵੀ ਤਿੰਨ ਚਾਰ ਚਾਰ ਸਨ ਮੋਟੇ ਮੋਟੇ।
ਜੀ। ਜੀ।
ਉਹਨਾਂ ਨੇ ਫਿਰ ਇਹ ਤੇਲ ਲਾਉਣ ਦੀ ਵੀ ਉਦੋਂ ਪਹਿਲਾਂ ਤੇਲ ਲਾਉਣ ਦੀ ਵੀ ਉਹਨਾਂ ਨੇ ਮੈਨੂੰ ਕਹਿਣਾ ਵੀ ਤੂੰ ਪਹਿਲਾਂ ਤੇਲ ਲਾ।
ਜੀ।
ਇਹ ਉਹਨਾਂ ਨੇ ਮੈਨੂੰ ਉਹਨਾਂ ਸਾਲ ਉਹੀ ਰਗੜ ਲਾਈ ਗਿਆ ਤੇਲ ਜਿਹੜਾ,
ਜੀ।
ਅਤੇ ਇਸ਼ਨਾਨ ਕਰਾ ਕੇ ਫਿਰ ਤੇਲ ਲਾਉਂਦੇ ਸਨ ਸਿਰ ਨੂੰ, ਕੇਸਾਂ ਨੂੰ।
ਹਾਂਜੀ।
ਅਤੇ ਉਹ ਚਲੋ ਸੇਵਾ ਤਾਂ ਕਾਹਦੀ ਹੈ, ਮੌਕਾ ਲੱਭ ਗਿਆ ਸੰਤਾਂ ਦੀ ਸੇਵਾ ਕਰਨੀ ਤਾਂ ਇੱਕ
ਹੂੰ। ਜੀ।
ਮੌਕਾ ਹੀ ਲੱਭ ਗਿਆ। ਸੇਵਾ ਕੌਣ ਕਿਹਦੀ ਕਰਾ ਸਕਦਾ, ਕੌਣ ਕਰ ਸਕਦਾ।
ਜੀ।
ਪਰ ਬਹੁਤ ਇਹ ਜਿਹੜੀ ਮਹਾਂਪੁਰਸ਼ਾਂ ਨੇ ਝੜੀ ਲਾਈ ਰੱਖੀ ਹੈ, ਬਹੁਤ ਵਧੀਆ ਲੱਗੀ ਰਹੀ ਹੈ, ਟਾਈਮ ਪਾਸ ਵਧੀਆ।
ਜੀ। ਹੂੰ।